ਤੁਹਾਡਾ ਸਭ ਦਾ ਸਵਾਗਤ ਹੈ ਜੀ Bhraava Di Hatti, bus stand road, Maur Mandi. ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ। ਆਹ ਦੇਖੋ ਜੀ, ਪਹਿਲਾਂ ਵੀ ਬਹੁਤ ਰੰਗ ਆਏ ਸੀਗੇ। ਮੈਚਿੰਗ ਸੂਟ ਹੈ ਜੀ ਕਾਟਨ ਦਾ, ਐਕਸਪੋਰਟ ਕਾਟਨ ਦਾ ਕੱਪੜਾ ਜੀ ਇਹ। ਮੈਚਿੰਗ ਸੂਟ, ਰੇਟ ਸਿਰਫ 300 ਰੁਪਏ ਦੇ ਵਿੱਚ ਜੀ। ਬਾਜ਼ਾਰ 'ਚ ਮਿਲੇ 400 ਦਾ, ਬਾਜ਼ਾਰ 'ਚ ਮਿਲੇ 500 ਦਾ। Bhraava Di Hatti ਦਾ ਰੇਟ ਸਿਰਫ 300 ਰੁਪਿਆ ਜੀ। Bhraava Di Hatti ਤੇ ਲੱਗ ਚੁੱਕਿਆ ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਭਾਰੀ ਸੇਲ ਮੇਲੇ ਦੇ ਵਿੱਚ ਗਰਮੀ ਵਾਲੇ ਸੂਟ ਸਿਰਫ 300-300 ਰੁਪਏ 'ਚ ਕਰਤੇ ਜੀ। ਐਕਸਪੋਰਟ ਦੀ ਕਾਟਨ ਦੇ ਕੱਪੜੇ ਹੈ ਜੀ। ਰੰਗ ਡਿਜ਼ਾਈਨ ਤਾਂ ਤੁਹਾਡੀ ਮਰਜ਼ੀ ਦੇ ਮਿਲ ਜਾਣਗੇ ਜੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। ਸੇਲ ਮੇਲੇ ਦੇ ਵਿੱਚ ਗਰਮੀ ਵਾਲੇ ਵਧੀਆ ਵਧੀਆ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟ ਆ ਗਏ ਜੀ। 300-300 ਰੁਪਏ ਦੇ ਵਿੱਚ ਜੀ। ਆ ਦੇਖੋ, ਰੰਗ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ। ਗਰਮੀ ਵਾਲੇ ਸੂਟ ਐਕਸਪੋਰਟ ਕਾਟਨ ਦੇ ਜੀ, ਮੈਚਿੰਗ ਸੂਟ, 5 ਮੀਟਰ ਕੱਪੜਾ, ਸਿਰਫ 300 ਰੁਪਏ ਦੇ ਵਿੱਚ ਜੀ। ਆਹ ਦੇਖੋ ਜੀ ਰੰਗ, ਹਰੇਕ ਡਿਜ਼ਾਈਨ ਦੇ ਵਿੱਚ ਤਿੰਨ ਤੋਂ ਚਾਰ ਕਲਰ ਹੋਣਗੇ ਜੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। ਭਾਰੀ ਸੇਲ ਮੇਲੇ ਦੇ ਵਿੱਚ ਗਰਮੀ ਵਾਲੇ ਸੂਟ ਸਿਰਫ 300-300 ਰੁਪਏ 'ਚ ਕਰਤੇ ਜੀ। ਰੰਗ ਲਾਈਟ ਲੈ ਲਓ, ਡਾਰਕ ਲੈ ਲਓ, ਕੰਟਰਾਸਟ ਲੈ ਲਓ, ਸਭ ਮੇਲ ਦਾ ਮਾਲ ਪਹੁੰਚ ਚੁੱਕਿਆ ਜੀ। ਮਾਲ ਬਹੁਤ ਕੁਆਂਟਿਟੀ 'ਚ ਆਇਆ। ਸਾਵੇਂ ਡਿਜ਼ਾਈਨ ਲਈ ਛੇਤੀ ਛੇਤੀ ਪਹੁੰਚਿਆ ਕਰੋ ਜੀ, ਨਹੀਂ ਡਿਜ਼ਾਈਨ ਖਤਮ ਹੋ ਜਾਂਦੇ ਆ। ਗਾਹਕ ਕਹਿੰਦਾ ਤੁਸੀਂ ਦਿਖਾਉਣੀ ਹੋਰ, ਉਹ ਚੀਜ਼ ਨਹੀਂ ਜੀ। ਜਿਹਨੇ ਸਾਵੇਂ ਡਿਜ਼ਾਈਨ ਲੈਣੇ ਆ ਤੇ ਛੇਤੀ ਛੇਤੀ ਪਹੁੰਚੋ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਪਿਓਰ ਕਾਟਨ ਦਾ ਸੂਟ ਹੈ ਜੀ, ਐਕਸਪੋਰਟ ਦੀ ਕਾਟਨ, ਰੇਟ ਸਿਰਫ 300 ਰੁਪਏ ਦੇ ਵਿੱਚ ਜੀ। ਮੈਚਿੰਗ ਸੂਟ ਸਿਰਫ 300-300 ਰੁਪਏ ਦੇ ਵਿੱਚ, ਸਿਰਫ 300 ਰੁਪਏ ਦੇ ਵਿੱਚ ਜੀ। ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਸਿਰਫ 300 ਰੁਪਏ 'ਚ ਕਰਤੇ ਜੀ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ। Bhraava Di Hatti ਤੇ ਹਰੇਕ ਕੱਪੜੇ ਦੀ ਸੇਲ ਚੱਲ ਰਹੀ ਹੈ ਜੀ। ਵਧੀਆ ਕੱਪੜਾ ਲੈਣ ਲਈ ਪਹੁੰਚਿਆ ਕਰੋ, ਛੇਤੀ ਛੇਤੀ ਪਹੁੰਚੋ ਸਾਵੇਂ ਡਿਜ਼ਾਈਨ ਲਈ ਜੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ, ਸਮਰ ਸੇਲ ਮੇਲਾ, ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਜੀ। ਆਹ ਦੇਖੋ ਜੀ, ਵੀ ਤਿੰਨ ਰੰਗ ਆ ਜੀ ਆਹ ਡਿਜ਼ਾਈਨ 'ਚ ਵੀ। ਆਹ ਡਿਜ਼ਾਈਨ ਲੈ ਲਓ, ਬਹੁਤ ਹੀ ਚੈੱਕ ਵਾਲਾ ਡਿਜ਼ਾਈਨ ਵਿਕ ਰਿਹਾ ਜੀ। ਰੇਟ ਸਿਰਫ 300 ਰੁਪਏ ਦੇ ਵਿੱਚ ਜੀ। ਸਿਰਫ 300-300 ਰੁਪਏ 'ਚ ਆ ਸਾਰੇ ਡਿਜ਼ਾਈਨ ਜੀ। ਆਹ ਦੇਖੋ ਡਿਜ਼ਾਈਨ, ਸਿਰਫ 300 ਰੁਪਏ 'ਚ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਨਵੇਂ ਨਵੇਂ ਕੁਆਲਿਟੀ, ਐਕਸਪੋਰਟ ਕਾਟਨ ਦੀ ਕੁਆਲਿਟੀ ਸਿਰਫ 300-300 ਰੁਪਏ 'ਚ ਕਰਤੀ ਜੀ। ਸਿਰਫ 300 ਰੁਪਏ ਦੇ ਵਿੱਚ। ਰੰਗ ਲਾਈਟ ਲੈ ਲਓ, ਡਾਰਕ ਲੈ ਲਓ, ਗਰਮੀ ਵਾਲੇ ਕਲਰ ਸਿਰਫ 300 ਰੁਪਏ ਦੇ ਵਿੱਚ ਜੀ।